ਅੱਜ ਤੁਹਾਨੂੰ ਲੈ ਕੇ ਚੱਲੇ ਹਾਂ ਜੀ ਉਸ ਜਗ੍ਹਾ ਤੇ ਜਿੱਥੇ ਕਿ ਉੱਨੀ ਸੌ ਚੁਰਾਸੀ ਦੇ ਸ਼ਹੀਦਾਂ ਸਿੰਘਾਂ ਦੀਆਂ ਯਾਦਗਾਰੀ ਤਸਵੀਰਾਂ ਲਗਾਈਆਂ ਗਈਆਂ ਹਨ। ਹਾਂਜੀ, ਤੁਹਾਨੂੰ ਲੈ ਕੇ ਚੱਲੇ ਜੀ ਆਪਾਂ ਸ਼੍ਰੀ ਹਰਿਮੰਦਰ ਸਾਹਿਬ ਅੰਮ੍ਰਿਤਸਰ, ਜਿੱਥੇ ਕਿ ਜਿੰਨੇ ਵੀ ਸ਼ਹੀਦ ਹੋਏ ਉੱਨੀ ਸੌ ਚੁਰਾਸੀ ਦਰਬਾਰ ਸਾਹਿਬ ਵਿਖੇ, ਉਹਨਾਂ ਸਾਰਿਆਂ ਦੀਆਂ ਤਸਵੀਰਾਂ ਉੱਥੇ ਲਗਾਈਆਂ ਗਈਆਂ। ਵੈਸੇ ਬਹੁਤ ਹੀ ਘੱਟ ਲੋਕਾਂ ਨੂੰ ਮੈਨੂੰ ਲੱਗਦਾ ਪਤਾ ਹੋਊਗਾ, ਕਿਉਂਕਿ ਜ਼ਿਆਦਾ ਤਾਂ ਮੱਥਾ ਟੇਕ ਕੇ ਤੇ ਵਾਪਸ ਆ ਜਾਂਦੇ ਆ, ਨਾ ਉੱਥੇ ਇਤਿਹਾਸ ਪੜ੍ਹਦੇ ਆ ਤੇ ਨਾ ਹੀ ਇਸ ਤਰ੍ਹਾਂ ਦੀ ਯਾਦਗਾਰੀ ਬੁੰਗੇ ਦੇਖਦੇ ਆ। ਤੇ ਆਓ ਤੁਹਾਨੂੰ ਅੱਜ ਆਪਾਂ ਦਰਸ਼ਨ ਕਰਾਉਣੇ ਆ ਉੱਥੋਂ ਦੀ ਯਾਦਗਾਰੀ ਤਸਵੀਰਾਂ ਨਾਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜਦੋਂ ਵੀ ਤੁਸੀਂ ਦਰਬਾਰ ਸਾਹਿਬ ਜਾਂਦੇ ਹੋ ਤਾਂ ਦਰਬਾਰ ਸਾਹਿਬ ਅਕਾਲ ਤਖਤ ਸਾਹਿਬ ਦੀ ਸਾਈਡ ਤੇ ਪ੍ਰਦਰਸ਼ਨੀ, ਜਿਹਨੂੰ ਕਿ ਅਜਾਇਬ ਘਰ ਕਿਹਾ ਜਾਂਦਾ, ਜਿੱਥੇ ਕਿ ਉੱਨੀ ਸੌ ਚੁਰਾਸੀ ਦੇ ਸ਼ਹੀਦਾਂ ਸਿੰਘਾਂ ਦੀ ਯਾਦਗਾਰੀ ਤਸਵੀਰਾਂ ਲਗਾਈਆਂ ਗਈਆਂ ਹਨ। ਇਹ ਤੇ ਸਾਰਾ ਦਰਸਾਇਆ ਗਿਆ ਕਿ ਕਿਵੇਂ ਹਮਲਾ ਕੀਤਾ ਗਿਆ। ਸ਼੍ਰੀ ਅਕਾਲ ਤਖਤ ਸਾਹਿਬ ਦੇ ਢੱਠੀ ਦੀਵਾਰ ਜਿਹੜੀ ਆ, ਉਹ ਵੀ ਉੱਥੇ ਮਾਡਲ ਤਿਆਰ ਕਰਕੇ ਜਿਹੜੀ ਲਗਾਈ ਗਈ ਹੈ ਸੰਗਤਾਂ ਦੀ ਪ੍ਰਦਰਸ਼ਨੀ ਤੌਰ ਤੇ। ਤੇ ਆਓ ਤੁਹਾਨੂੰ ਹੁਣ ਕਰਾਉਣੇ ਆ ਆਪਾਂ ਉੱਨੀ ਸੌ ਚੁਰਾਸੀ ਦੇ ਸ਼ਹੀਦਾਂ ਸਿੰਘਾਂ ਦੀ ਜਿਹੜਾ ਜਿਹੜੇ ਜਾਮ ਪੀ ਗਏ ਸ਼ਹੀਦੀ ਦਾ, ਉਹਨਾਂ ਦੀਆਂ ਤਸਵੀਰਾਂ। ਜਿੰਨੇ ਵੀ ਸ਼ਹੀਦ ਹੋਏ ਸਾਰਿਆਂ ਦੀਆਂ ਤਸਵੀਰਾਂ ਉੱਥੇ ਲੱਗੀਆਂ ਵਾ। ਦਰਬਾਰ ਸਾਹਿਬ ਅਕਾਲ ਤਖਤ ਸਾਹਿਬ ਦੇ ਬਿਲਕੁਲ ਸਾਈਡ ਤੇ ਆ, ਸੱਜੇ ਪਾਸੇ। ਸੋ ਆਓ ਦੇਖਦੇ ਹਾਂ। ਸਾਰੇ ਚੁਰਾਸੀ ਸ਼ਹੀਦ ਹੋਏ ਸਿੰਘ। ਕੋਈ ਦਿਖਿਆ ਨਹੀਂ ਲੱਗਾ।